ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੇਂਦਰ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸੂਬਾ ਆਫਤ ਰਾਹਤ ਫੰਡ ਘੱਟ ਦੇਣ ਲਈ ਵਰ੍ਹਿਆ। ਉਹਨਾਂ ਨੇ ਕਿਹਾ, ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਹੈ ਅਤੇ ਸੋਲਾਂ ਸੌ ਕਰੋੜ ਰੁਪਏ ਦੀ ਰਕਮ ਬਹੁਤ ਘੱਟ ਹੈ। ਉਹਨਾਂ ਨੇ ਕਿਹਾ, ਸਾਨੂੰ ਅੱਜ ਇਸ ਦੀ ਲੋੜ ਹੈ ਅਤੇ ਬਾਅਦ ਵਿੱਚ ਫੰਡ ਜਾਰੀ ਕਰਨ ਦਾ ਕੀ ਫਾਇਦਾ ਹੋਵੇਗਾ। ਉਹਨਾਂ ਨੇ ਕਿਹਾ, ਜੇਕਰ ਪੰਜਾਬ ਸਰਕਾਰ ਨੇ ਕਿਤੇ ਐਸਡੀਆਰਐਫ ਦੇ ਪੈਸੇ ਦੀ ਦੁਰਵਰਤੋਂ ਕੀਤੀ ਹੈ ਤਾਂ ਕੇਂਦਰ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਹੈ ਅਤੇ ਪੰਜਾਬ ਨੂੰ ਦਿੱਤੇ ਗਏ ਐਸਡੀਆਰਐਫ ਨੂੰ ਬੰਦ ਨਹੀਂ ਕਰਨਾ ਚਾਹੀਦਾ ਅਤੇ ਲੋਕਾਂ ਨਾਲ ਬੇਇਨਸਾਫੀ ਨਹੀਂ ਕਰਨੀ ਚਾਹੀਦੀ। ਪੰਜਾਬ ਸਰਕਾਰ ਤੇ ਬੋਲਦਿਆਂ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ, ਪੰਜਾਬ ਸਰਕਾਰ ਨੂੰ ਜਲਦੀ ਹੀ ਦਰਿਆਵਾਂ ਸੰਬੰਧੀ ਕੁਝ ਵੱਡੇ ਕਦਮ ਚੁੱਕਣੇ ਪੈਣਗੇ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਵੱਡੇ ਨੁਕਸਾਨ ਹੋਣਗੇ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਫਿਰੋਜ਼ਪੁਰ ਵਿੱਚ ਹੜ੍ਹਾਂ ਦੇ ਪ੍ਰਭਾਵਿਤ ਲੋਕਾਂ ਦਾ ਹਾਲ ਜਾਣਨ ਲਈ ਵੱਖ-ਵੱਖ ਪਿੰਡਾਂ ਵਿੱਚ ਪਹੁੰਚੇ। ਉੱਥੇ ਲੋਕਾਂ ਨਾਲ ਮੁਲਾਕਾਤ ਕੀਤੀ ਅਤੇ ਲੋਕਾਂ ਨੂੰ ਕੁਝ ਜ਼ਰੂਰੀ ਚੀਜ਼ਾਂ ਭੇਟ ਕੀਤੀਆਂ। ਪੰਜਾਬ ਪ੍ਰਧਾਨ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਤੇ ਵਰ੍ਹਿਆ। ਉਹਨਾਂ ਨੇ ਕਿਹਾ, ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਸੋਲਾਂ ਸੌ ਕਰੋੜ ਰੁਪਏ ਪੰਜਾਬ ਦੇ ਲੋਕਾਂ ਲਈ ਬਹੁਤ ਘੱਟ ਨੇ। ਅੱਜ ਲੋਕਾਂ ਨੂੰ ਇਸ ਪੈਸੇ ਦੀ ਲੋੜ ਹੈ। ਜੇਕਰ ਉਹ ਇਸ ਨੂੰ ਪਹਿਲੀ ਕਿਸ਼ਤ ਵਜੋਂ ਦਿੰਦੇ ਹਨ ਅਤੇ ਪੂਰਾ ਮੁਆਵਜ਼ਾ ਨਹੀਂ ਦਿੰਦੇ ਤਾਂ ਇਹ ਗਲਤ ਹੈ। ਉਹਨਾਂ ਨੇ ਕਿਹਾ, ਜੇਕਰ ਪੰਜਾਬ ਸਰਕਾਰ ਨੇ ਪੱਚੀ ਸੌ ਕਰੋੜ ਰੁਪਏ ਗਲਤ ਜਗ੍ਹਾ ਤੇ ਵਰਤੇ ਹਨ ਤਾਂ ਕੇਂਦਰ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਹੈ, ਨਾ ਕਿ ਲੋਕਾਂ ਨੂੰ ਉਸ ਉਹਨਾਂ ਦੇ ਪੈਸੇ ਰੋਕ ਕੇ ਪਰੇਸ਼ਾਨ ਕਰਨਾ। ਪੰਜਾਬ ਸਰਕਾਰ ਬਾਰੇ ਗੱਲਬਾਤ ਕਰਦਿਆਂ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਲੋਕਾਂ ਨੂੰ ਬਚਾਉਣ ਅਤੇ ਦਰਿਆਵਾਂ ਨੂੰ ਸਹੀ ਰਸਤੇ ਤੇ ਵਹਾਉਣ ਲਈ ਕੁਝ ਠੋਸ ਕਦਮ ਚੁੱਕਣੇ ਪੈਣਗੇ ਅਤੇ ਇੱਕ ਠੋਸ ਨੀਤੀ ਬਣਾਉਣੀ ਪਵੇਗੀ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਨੁਕਸਾਨ ਹੋਵੇਗਾ। ਹੁਣ ਜੋ ਨੁਕਸਾਨ ਹੋਇਆ ਹੈ ਉਹ ਬਹੁਤ ਘੱਟ ਹੈ। ਜੇਕਰ ਸਰਕਾਰਾਂ ਸਰਕਾਰ ਲੋਕਾਂ ਦੀ ਖੇਤੀ ਨੂੰ ਬਚਾਉਣ ਲਈ ਸਮੇਂ ਸਿਰ ਕਾਰਵਾਈ ਨਹੀਂ ਕਰਦੀ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ।
ਅੱਜ ਜਿਹੜਾ ਹੈ ਦੂਸਰੀ ਤੀਸਰੀ ਵਾਰੀ ਫਿਰੋਜ਼ਪੁਰ, ਜਲਾਲਾਬਾਦ, ਗੁਰੂ ਹਰਸਹਾਏ, ਮਮਦੋਟ ਜਿਹੜਾ ਜਾਣ ਦਾ ਸਾਡਾ ਪ੍ਰੋਗਰਾਮ ਹੈ ਔਰ ਕੱਲ ਨੂੰ ਵੀ ਫੇਰ ਮੇਰਾ ਖਿਆਲ ਅਬੋਹਰ ਦਾ ਪ੍ਰੋਗਰਾਮ ਤੇ ਫਾਜ਼ਿਲਕਾ ਦਾ ਦਿੱਤਾ ਹੋਇਆ ਹੈ। ਨਿਰੰਤਰ ਪੂਰੇ ਪੰਜਾਬ ਦਾ ਚੱਕਰ ਕੱਢਿਆ, ਜਿੱਥੇ ਜਿੱਥੇ ਨੁਕਸਾਨ ਹੋਇਆ ਉੱਥੇ ਉੱਥੇ ਕਾਂਗਰਸ ਪਾਰਟੀ ਜੋ ਤਿਲ ਫੁੱਲ ਭੇਟਾ ਸੇਵਾ ਕਰ ਸਕਦੀ ਹੈ, ਕਿਉਂਕਿ ਪੰਜਾਬ ਨੂੰ ਦੀਆਂ ਸਰਕਾਰਾਂ ਮੁਕੰਮਲ ਤੌਰ ਤੇ ਫੇਲ ਹੋ ਗਈਆਂ, ਦੇਸ਼ ਦੀਆਂ ਸਰਕਾਰਾਂ ਮੁਕੰਮਲ ਤੌਰ ਤੇ ਫੇਲ ਹੋ ਗਈਆਂ, ਲੇਕਿਨ ਪੰਜਾਬ ਦੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਬਾਬਿਆਂ ਨੇ, ਸਿੰਗਰਾਂ ਨੇ, ਸਪੋਰਟਸਮੈਨਸ ਨੇ ਤੇ ਆਮ ਲੋਕਾਂ ਨੇ ਪੰਜਾਬ ਨੂੰ ਐ ਬਿਲਕੁਲ ਕੋਈ ਆਂਚ ਨਹੀਂ ਆਉਣ ਦਿੱਤੀ। ਨੁਕਸਾਨ ਤਾਂ ਹੋ ਗਿਆ, ਲੇਕਿਨ ਕਿਸੇ ਵਿਅਕਤੀ ਨੂੰ ਭੁੱਖਾ ਸੌਣ ਨਹੀਂ ਦਿੱਤਾ। ਔਰ ਜਿਸ ਪ੍ਰਕਾਰ ਦੀ ਪੰਜਾਬੀਆਂ ਨੇ, ਐਨ ਆਰ I ਭਰਾਵਾਂ ਨੇ ਬਾਹਰੋਂ ਅੰਦਰੋਂ ਮਦਦ ਕੀਤੀ ਹੈ, ਉਹਨੂੰ ਮੈਂ ਸਲਾਮ ਕਰਦਾ। ਸੋ ਉਸੇ ਕੜੀ ਦੇ ਵਿੱਚ ਕਾਂਗਰਸ ਪਾਰਟੀ ਦਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਸਾਰ ਲਈਏ ਤੇ ਨਾਲ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰ ਸਕੀਏ, ਕਿਉਂਕਿ ਜੇ ਅਸੀਂ ਸਾਰੇ ਲੋਕ ਇਸ ਤਰ੍ਹਾਂ ਮਦਦ ਕਰਾਂਗੇ, ਕੋਈ ਦਸਾਂ ਦੀ ਕਰੇਗਾ, ਕੋਈ ਵੀਹਾਂ ਦੀ ਕਰੇਗਾ, ਕੋਈ ਪੰਜਾਹ ਦੀ ਕਰੇਗਾ, ਤਾਂ ਅਸੀਂ ਇਸ ਔਖੀ ਘੜੀ ਚੋਂ ਨਿਕਲਾਂਗੇ। ਅਦਰਵਾਈਜ਼ ਇਹ ਕੰਮ ਹੁੰਦਾ ਸਰਕਾਰਾਂ ਦਾ, ਸਰਕਾਰਾਂ ਨੇ ਬਿਲਕੁਲ ਹੱਥ ਖੜੇ ਕਰਤੇ ਹੈ। ਸੋ ਇਸ ਕਰਕੇ ਅੱਜ ਦਾ ਜਿਹੜਾ ਦੌਰਾ ਜੀਰਾ ਸਾਹਿਬ, ਆਸ਼ੂ ਬਾਂਗੜ ਜੀ ਤੇ ਟਿੱਬੀ ਜੀ ਹਰੀ, ਅਸੀਂ ਸਾਰੇ ਲੋਕਾਂ ਨੇ ਇਹ ਬਣਾਇਆ ਹੈ। ਸੋ ਇਸ ਕਰਕੇ ਮੈਂ ਅੱਜ ਇੱਥੇ ਆਇਆ।
ਸਰ, ਇੱਕ ਜਿਹੜਾ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਮੈਂ ਕਿਹਾ ਗਿਆ ਵੀ ਸੀਐਮ ਨੂੰ ਬਦਲਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਜਾਂ ਸੀਐਮ ਨੂੰ ਬਦਲਣ ਲਈ ਕਿਹਾ ਜਾ ਰਿਹਾ ਵਾ ਦੂਸਰੀਆਂ ਪਾਰਟੀਆਂ ਵੱਲੋਂ, ਦੂਸਰੀਆਂ ਪਾਰਟੀਆਂ ਵੱਲੋਂ ਜਿਹੜਾ ਸੀਐਮ ਨੂੰ ਬਦਲਣ ਲਈ ਕੇਜਰੀਵਾਲ ਵੱਲੋਂ ਦਬਾਅ ਪਾਉਣ ਤੇ ਤੁਸੀਂ ਉਹਦੇ ਤੇ ਕੀ ਕਹੋਗੇ?
ਕਿਹਨੇ ਕਿਹਾ? ਦੇਖੋ, ਵੈਸੇ ਤਾਂ ਇਹ ਤੁਹਾਡਾ ਅੱਜ ਸਵਾਲ ਨਹੀਂ ਬਣਦਾ। ਮੈਂ ਹੜ੍ਹ ਪੀੜਤ ਲੋਕਾਂ ਨੂੰ ਤੇ ਇਹ ਮੌਕਾ ਵੇਖ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਆਇਆ। ਇਸ ਮੌਕੇ ਤੇ ਕਿਸੇ ਨੇ ਸੀਐਮ ਬਦਲਣਾ ਹੈ ਜਾਂ ਨਹੀਂ ਬਦਲਣਾ, ਇਹ ਉਹਨਾਂ ਦੀ ਇੰਟਰਨਲੀ ਪੋਲਿਟਿਕਸ ਹੈਗੀ ਹੈ। ਸਾਡੀ ਕਾਂਗਰਸ ਪਾਰਟੀ ਦੀ ਇਸ ਤੇ ਕੋਈ ਟਿੱਪਣੀ ਨਹੀਂ ਹੈ ਕਿ ਕਿਸੇ ਨੂੰ ਕਿਸੇ ਨੇ ਬਦਲਣਾ ਹੈ, ਕਿਸੇ ਨੂੰ ਨਹੀਂ ਬਦਲਣਾ।
ਬਾਹਰ ਇੱਕ ਸਰ ਇੱਕ ਬਾਰਾਂ ਹਜ਼ਾਰ ਕਰੋੜ ਜਿਹੜਾ।
ਇਸ ਗੱਲ ਦਾ ਕਾਂਗਰਸ ਪਾਰਟੀ ਦਾ ਕਿਸੇ ਨਾਲ ਕੋਈ ਮਤਲਬ ਨਹੀਂ।
ਰਾਜਾ ਜੀ, ਬਾਰਾਂ ਹਜ਼ਾਰ ਕਰੋੜ,
ਉਹਨਾਂ ਦੀ ਉਹਨਾਂ ਦੀ ਪਾਰਟੀ ਹੈ, ਉਹ ਆਪਣਾ ਕੰਮ ਆਪ ਦੇਖਣ।
ਇੱਕ ਬਾਰਾਂ ਹਜ਼ਾਰ ਕਰੋੜ ਦੇ ਫੰਡ ਨੂੰ ਲੈ ਕੇ ਜਿਹੜਾ ਅਕਾਲੀ ਦਲ ਨੇ ਕਿਹਾ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਆਲਰੇਡੀ ਸਟੇਟ ਤੇ ਸੈਂਟਰ ਆਪਸ ਵਿੱਚ ਭਿੜ ਰਹੀਆਂ ਨੇ।
ਦੇਖੋ, ਇਹ ਨਾ ਜਿਹੜਾ ਜਿਹੜੀ ਵੀ ਕਿਸੇ ਨੇ ਕੋਈ ਵਾਹਿਯਾਤ ਗੱਲ ਕਰਨੀ ਹੁੰਦੀ ਹੈ, ਉਹ ਕਹਿੰਦਾ ਵੀ ਉਹ ਸੀਬੀਆਈ ਇਨਕੁਆਇਰੀ ਕਰ ਲਓ। ਇਹ ਅੱਜ ਕੱਲ ਲੋਕ ਪੋਲੀਟੀਸ਼ੀਅਨਾਂ ਤੋਂ ਸੱਚ ਸੁਣਨਾ ਚਾਹੁੰਦੇ ਹੈ। ਕੋਈ ਵੀ ਪੋਲੀਟੀਸ਼ੀਅਨ ਹੈ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਅਕਾਲੀ ਦਲ ਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ। ਵਾਹਿਯਾਤ ਜਦੋਂ ਤੁਸੀਂ ਗੱਲ ਕਰੋਗੇ, ਉਹ ਗੱਲ ਨਹੀਂ ਬਣੇਗੀ।
ਯਾਨੀ ਕਿ ਸੁਖਬੀਰ ਬਾਦਲ ਵਾਹਿਯਾਤ ਗੱਲ ਕਰ ਰਹੇ ਨੇ?
ਮੈਂ ਕਿਸੇ ਨੂੰ ਨਹੀਂ ਕਹਿ ਰਿਹਾ ਕੋਈ ਵਾਹਿਯਾਤ ਗੱਲ ਕਰ, ਕਿਸੇ ਦਾ ਨਾਮ ਨਹੀਂ ਮੈਂ ਲਿਆ। ਤੁਸੀਂ ਪ੍ਰੈਸ ਵਾਲੇ ਲੜਾਉਣ ਦਾ ਕੰਮ ਘੱਟ ਕਰਿਆ ਕਰੋ, ਖਬਰ ਪਹੁੰਚਾਉਣ ਦਾ ਕੰਮ ਜ਼ਿਆਦਾ ਕਰਿਆ ਕਰੋ। ਮੇਰੀ ਇਹ ਬੇਨਤੀ ਹੈ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ, ਲੋਕਾਂ ਨੂੰ ਇਹ ਦੱਸਣ ਦੀ ਗੱਲ ਹੈ ਵੀ ਇਹ ਪੈਸਾ ਕੌਣ ਦੇ ਕੇ ਗਿਆ, ਇਹ ਪੈਸਾ ਆਇਆ ਕਿੱਥੋਂ, ਇਹ ਤਾਂ ਕੋਈ ਮੀਡੀਆ ਨਹੀਂ ਦੱਸ ਰਿਹਾ। ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਇੱਕ ਫੰਡ ਕ੍ਰੀਏਟ ਕੀਤਾ ਸੀ ਸੁਨਾਮੀ ਤੋਂ ਬਾਅਦ, ਐਸਡੀਆਰਐਫ ਕਹਿੰਦੇ ਆ ਉਹਨੂੰ, ਸਟੇਟ ਡਿਜ਼ਾਸਟਰ ਰਿਲੀਫ ਫੰਡ। ਜਿਹੜੀ ਵੀ ਕੇਂਦਰ 'ਚ ਸਰਕਾਰ ਬਣੂਗੀ, ਉਹਨੇ ਹਰ ਸੂਬੇ ਨੂੰ ਪੰਜਾਂ ਸਾਲਾਂ ਦਾ ਹਜ਼ਾਰ ਕਰੋੜ ਜਾਂ ਦੋ ਹਜ਼ਾਰ ਜਾਂ ਤਿੰਨ ਹਜ਼ਾਰ ਕਰੋੜ ਦੇਣਾ ਹੈ ਕਿ ਉੱਥੇ ਬੈਲੈਂਸ ਕਿੰਨਾ ਪਿਆ ਹੈ, ਤਾਂ ਜੋ ਸਟੇਟ ਸਰਕਾਰਾਂ ਆਪਣੇ ਆਪ ਪੈਰਾਂ ਤੇ ਇੰਨੀਆਂ ਮਜ਼ਬੂਤ ਹੋ ਜਾਣ ਕਿ ਉਹ ਕਿਸੇ ਤਰ੍ਹਾਂ ਦੀ ਆਫਤ ਨਾਲ ਨਜਿੱਠਣ ਦੇ ਵਿੱਚ ਕਾਮਯਾਬ ਹੋਣ। ਇਹ ਕੋਈ ਬੀਜੇਪੀ ਨੇ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਨਹੀਂ ਦਿੱਤਾ ਮੋਦੀ ਸਾਹਿਬ ਨੇ, ਇਹ ਡਾਕਟਰ ਮਨਮੋਹਨ ਸਿੰਘ ਨੇ ਵੀ ਦਿੱਤਾ। ਇਹ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੈਸਾ ਦੋ ਹਜ਼ਾਰ ਪੱਚੀ ਸੌ ਇਹ ਬਣ ਗਿਆ ਇਕੱਠਾ ਹੋ ਕੇ ਸਾਢੇ ਬਾਰਾਂ ਹਜ਼ਾਰ ਕਰੋੜ। ਸਾਢੇ ਬਾਰਾਂ ਵੀ ਨਹੀਂ, ਇਹ ਐਕਚੁਅਲੀ ਤੇਰਾਂ ਹਜ਼ਾਰ ਕੁਛ ਬਣਦਾ ਹੈ। ਉਹ ਪੈਸਾ ਰੱਖੀ ਰੱਖ, ਜਿਹਦੇ ਚ ਪਚੱਤਰ ਪੈਸੇ ਕੇਂਦਰ ਦਾ ਹਿੱਸਾ ਤੇ ਪੱਚੀ ਪੈਸੇ ਪੰਜਾਬ ਦਾ ਹਿੱਸਾ ਹੈ, ਉਹ ਰੱਖਣਾ ਹੁੰਦਾ ਕਿਸੇ ਰਿਜ਼ਰਵ ਬੈਂਕ 'ਚ ਜਾਂ ਕਿਸੇ ਬੈਂਕ 'ਚ ਪੈਸਾ, ਤਾਂ ਜੋ ਉਹਦੇ ਵਿਆਜ ਵੀ ਜੁੜਦਾ ਰਹੇ ਤੇ ਸਾਡੀ ਅਮਾਉਂਟ ਵੱਡੀ ਹੋਵੇ ਤੇ ਸਟੇਟ ਨੂੰ ਕਿਸੇ ਤਰੀਕੇ ਦਾ ਕੋਈ ਖਤਰਾ ਨਾ ਹੋਵੇ, ਕੋਈ ਐਸੀ ਆਫਤ ਆ ਜੇ ਤਾਂ ਮੌਕੇ ਤੇ ਸਾਡੇ ਕੋਲ ਪੈਸਾ ਹੋਵੇ, ਹੌਲੀ ਹੌਲੀ ਜ਼ਿਆਦਾ ਹੋ ਜੇ। ਉਹ ਪੈਸਾ ਹੁਣ ਇਹਨਾਂ ਕੋਲੇ ਹੈ ਨਹੀਂ ਸੀ, ਇਹਨਾਂ ਲੋਕਾਂ ਨੇ ਉਹ ਪੈਸਾ ਡਾਇਵਰਟ ਕਰ ਲਿਆ। ਸਾਨੂੰ ਸ਼ੰਕਾ ਹੈ, ਉਹ ਪੈਸਾ ਹੈ ਨਹੀਂ ਵੀ ਕੋਈ ਖਾ ਗਿਆ ਉਹ ਕੱਢ ਕੇ ਬੈਂਕ ਚੋਂ। ਕਾਈਂਡਲੀ ਕਾਈਂਡਲੀ ਅੰਡਰਸਟੈਂਡ, ਐ ਪੈਸਾ ਨਹੀਂ ਖਾਦਾ ਜਾਂਦਾ, ਇਹ ਪੋਲੀਟੀਸ਼ੀਅਨ ਕੁਝ ਵੀ ਕਹਿ ਦਿੰਦੇ ਇੱਕ ਦੂਜੇ ਤੋਂ। ਉਹ ਪੈਸਾ ਮਿਸਯੂਜ਼ ਕੀਤਾ ਜਾ ਸਕਦਾ। ਮਿਸਯੂਜ਼ ਕਿੱਥੇ ਹੋ ਸਕਦਾ ਹੈ? ਜਿਹੜਾ ਹਜ਼ਾਰ ਕਰੋੜ ਰੁਪਏ ਦਾ ਐਡਵਰਟਾਈਜ਼ਮੈਂਟ ਦਾ ਬਜਟ ਰੱਖਿਆ, ਉਹਦੇ ਤੇ ਭਗਵੰਤ ਮਾਨ ਸਰਕਾਰ ਨੇ ਲਾਤਾ ਹੋਵੇ। ਹੋ ਸਕਦਾ ਹੈ ਜਿਹੜੇ ਜਹਾਜ਼ ਲਏ ਬਾਹਰਲੇ ਸੂਬਿਆਂ 'ਚ ਪ੍ਰਚਾਰ ਕਰਨ ਨੂੰ ਸਰਕਾਰ ਦੇ ਪੈਸੇ ਤੇ ਉਹਨਾਂ ਦੀ ਪੇਮੈਂਟ ਕਰਤੀ ਹੋਵੇ। ਹੋ ਸਕਦਾ ਤਨਖਾਹਾਂ 'ਚ ਦੇਤਾ ਹੋਵੇ। ਹੁਣ ਉਹ ਪੈਸਾ ਜ਼ੀਰੋ ਹੈ। ਹੁਣ ਇਹਨਾਂ ਦਾ ਮੰਤਰੀ ਕੱਲ ਕਹਿ ਰਿਹਾ ਸੀ ਇੱਕ, ਉਹ ਕਹਿੰਦਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੈ, ਜਿਹੜਾ ਪੁੱਡਾ ਮਿਨਿਸਟਰ ਹੈ। ਜਿਹੜਾ ਫਾਈਨਾਂਸ ਮਿਨਿਸਟਰ ਕਹਿ ਰਿਹਾ ਸੀ, ਉਹ ਕਹਿੰਦਾ ਸਾਡੇ ਕੋਲ ਜਮਾ ਵੀ ਹੈ ਨਹੀਂ। ਸੋ ਮੈਂ ਇਸ ਗੱਲ ਨੂੰ ਵਾਹਿਯਾਤ ਗੱਲ ਕਹਿਣਾ ਕਿ ਕੋਈ ਵੀ ਬਿਆਨ ਕਿਸੇ ਵੀ ਲੀਡਰ ਤੋਂ ਬੇਤੁਕੀ ਗੱਲ ਕਰ ਦੇਣਾ। ਹੁਣ ਕੋਈ ਕਹੋਗੇ ਸੀਵਰੇਜ ਚ ਡੁੱਬ ਕੇ ਬੰਦਾ ਮਰ ਗਿਆ, ਤੁਸੀਂ ਕਹੋਗੇ ਸੀਬੀਆਈ ਦੀ ਇਨਕੁਆਇਰੀ ਕਰਾਵਾਂਗੇ। ਲੋਕ ਹੁਣ ਏਡੇ ਕਮਲੇ ਨਹੀਂ ਹੈ। ਰੈਲੇਵੈਂਟ ਗੱਲ ਕਰੋ ਜਿਹੜੀ ਵੀ ਕਰਨੀ ਹੈ। ਉਹ ਪੈਸੇ ਤੇ ਕੇਂਦਰ ਸਰਕਾਰ ਪੜਤਾਲ ਕਰੇ, ਕੇਂਦਰ ਸਰਕਾਰ ਨੂੰ ਪਤਾ ਹੈ, ਵੱਡੀ ਨੁਕਸਾਨ ਵਾਲੀ ਗੱਲ ਹੈ ਕਿ ਡਾਕਟਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਪਤਾ ਸੀ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਨੇ ਮਿਸਯੂਜ਼ ਕਰ ਲਿਆ ਇੱਧਰ ਉੱਧਰ ਆਸੇ-ਪਾਸੇ, ਤੇ ਪਰ ਫਿਰ ਵੀ ਪ੍ਰਧਾਨ ਮੰਤਰੀ ਲੋਕਾਂ ਨੂੰ ਮਿਸ ਮਿਸਲੀਡ ਕਰ ਰਿਹਾ ਸੀ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਵੋ ਔਰ ਸੋਲਾਂ ਸੌ ਵੋ। ਲੋਕਾਂ ਨੇ ਆਖਿਆ ਯਾਰ ਸਾਢੇ ਬਾਰਾਂ ਉਹ ਪਿਆ ਤੇ ਆਹ ਪਿਆ। ਮੈਨੂੰ ਪਤਾ ਹੈ ਵੀ ਇਸ ਘਰੇ ਕੁਝ ਨਹੀਂ, ਮੈਂ ਕਹਾਂ ਜੀ ਪੰਜ ਕੁਆਂਟਲ ਦਾ ਕਣਕ ਇੱਥੇ ਹੋਰ ਪਈ ਆ, ਕੁਆਂਟਲ ਹੋਰ ਦਿੰਨੇ। ਇਹ ਤੁਸੀਂ ਦੇਸ਼ ਦੇ ਸੂਬੇ ਦੇ ਲੋਕਾਂ ਨਾਲ ਧੋਖਾ ਕਰ ਰਿਹਾ ਦੇਸ਼ ਦਾ ਪ੍ਰਧਾਨ ਮੰਤਰੀ। ਤੁਸੀਂ ਕਹੋ ਬਾਰਾਂ ਹਜ਼ਾਰ ਕਰੋੜ ਕੀ ਤੋਂ ਡਿਪਾਰਟਮੈਂਟ ਇਨਕੁਆਰੀ ਹੋ ਗਈ ਜਿਹੜਾ ਇਹਨਾਂ ਨੇ ਇੱਧਰ ਉੱਧਰ ਕਰਤਾ, ਪਰ ਅੱਜ ਮੈਂ ਪੰਜਾਬ ਨੂੰ ਇੱਕੀ ਹਜ਼ਾਰ ਕਰੋੜ ਦੇ ਕੇ ਚੱਲਿਆ। ਇਹ ਤਾਂ ਹੋਈ ਨਾ ਗੱਲ। ਸੋ ਇਹ ਕਹਾਣੀ ਹੈ, ਪਰ ਸਾਨੂੰ ਇਮੀਡੀਏਟਲੀ ਉਹ ਸੀਬੀਆਈ ਹੋ ਜੇ ਤੇ ਭਾਵੇਂ ਹੋਰ ਇਨਕੁਆਰੀ ਹੋ ਜੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਅੱਜ ਪੰਜਾਬ ਨੂੰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕੀ ਦੇ ਰਹੀ ਹੈ? ਵੱਡੀ ਗੱਲ ਇਹ ਹੈ, ਅੱਜ ਪੰਜਾਬ ਨੂੰ ਪੰਜਾਬੀਆਂ ਨੇ ਸੰਭਾਲਿਆ, ਨਾ ਕਿ ਸਰਕਾਰਾਂ ਨੇ ਸੰਭਾਲਿਆ। ਮੈਂ ਇਹ ਦੱਸਣ ਵਾਸਤੇ ਆਇਆ, ਡੀਸੀ ਜਿਹੜੇ ਇਹਨਾਂ ਦੇ ਡੀਸੀ, ਇਹਨਾਂ ਕੋਲੇ ਤਾਂ ਤਰਪਾਲ ਲੈਣ ਨੂੰ ਪੈਸੇ ਨਹੀਂ। ਤਰਪਾਲਾਂ ਇਹਨਾਂ ਨੇ ਡੀਐਫਐਸਸੀਆਂ ਤੋਂ ਲੈ ਕੇ ਤੇ ਸ਼ੈਲਰ ਵਾਲਿਆਂ ਤੋਂ ਦੋ ਦੋ ਪੁਰਾਣੀਆਂ ਤਰਪਾਲਾਂ ਮੰਗ ਕੇ ਉਹਨੂੰ ਵੱਢ ਵੱਢ ਕੇ ਦੇ ਰਹੇ। ਇਹ ਹਾਲਾਤ ਹੈ ਅੱਜ ਪੰਜਾਬ ਦੀ ਸਰਕਾਰ ਦੇ। ਨਾ ਹੋਇਆ ਵਰਗੀ ਸਰਕਾਰ ਹੈ, ਪਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਹੱਥ ਖੜੇ ਕਰ ਲਏ ਜੀ।
ਰਾਜਾ ਜੀ, ਰਾਜਾ ਜੀ, ਅੱਜ ਦੀ ਡੇਟ ਦੇ ਵਿੱਚ ਮਾਹੌਲ ਜਿਹੜਾ ਆ, ਜਿਹੜਾ ਬਣਦਾ ਜਾ ਰਿਹਾ।
ਤੁਸੀਂ ਇਹ ਪ੍ਰਧਾਨ ਮੰਤਰੀ ਨੇ